ਗੱਲ ਕਰਦੇ ਹਾਂ ਭਾਰਤੀ ਏਅਰ ਡਿਫੈਂਸ ਸਿਸਟਮ ਦੀ, ਉਸ Machine ਬਾਰੇ ਜਿਸ ਕਾਰਨ ਵੱਡੇ ਨੁਕਸਾਨ ਹੋਣ ਤੋਂ ਬਚ ਗਏ। ਗੱਲ ਕਰ ਰਹੇ ਹਾਂ S400 ਦੀ। ਇਸ ਤੋਂ ਪਹਿਲਾਂ ਬੀਤੇ ਦਿਨੀ ਹੋਈ ਪ੍ਰੈਸ ਵਾਰਤਾ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਭਾਰਤੀ DGMOs ਦੀ ਹੋਈ ਪ੍ਰੈਸ ਵਾਰਤਾ ਦੇ ਵਿੱਚ ਭਾਰਤ ਨੇ ਪਾਕਿਸਤਾਨ ਦੇ ਵਿੱਚ ਕੀ ਕੀ ਨੁਕਸਾਨ ਕੀਤੇ ਨੇ, ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਲੜਾਈ ਆਤੰਕਵਾਦੀਆਂ ਦੇ ਖਿਲਾਫ ਸੀ ਤੇ ਅਸੀਂ ਸਿਰਫ ਆਤੰਕਵਾਦੀਆਂ ਨੂੰ ਢੇਰ ਕੀਤਾ, ਪਰ ਅਫਸੋਸ ਪਾਕਿਸਤਾਨ ਨੇ ਆਤੰਕਵਾਦੀਆਂ ਦਾ ਸਾਥ ਦਿੱਤਾ ਤੇ ਇਹ ਲੜਾਈ ਆਪਣੀ ਬਣਾ ਲਈ। ਏਅਰ ਮਾਰਸ਼ਲ ਨੇ ਭਾਰਤੀ ਏਅਰ ਡਿਫੈਂਸ ਦੀਆਂ ਬਰੀਕੀਆਂ ਵੀ ਦੱਸੀਆਂ। ਉਹਨਾਂ ਇਹ ਵੀ ਦੱਸਿਆ ਕਿ ਕਿਵੇਂ ਇਸ ਮਲਟੀ ਲੇਅਰ ਸਿਸਟਮ ਨਾਲ ਉਹਨਾਂ ਨੇ ਪਾਕਿਸਤਾਨੀ ਮਿਸਾਈਲਾਂ ਨੂੰ ਨਸ਼ਟ ਕੀਤਾ। ਇਸ ਤੋਂ ਬਾਅਦ ਅਸੀਂ ਜ਼ਿਕਰ ਕਰਦੇ ਹਾਂ S400 ਦਾ। ਇਹ ਉਹ Machine ਹੈ ਜੋ ਉਹਨਾਂ ਮਿਸਾਈਲਾਂ ਨੂੰ ਤਬਾਹ ਕਰਨ ਦੀ ਸਮਰੱਥਾ ਰੱਖਦੀ ਹੈ ਜੋ ਸਾਡੇ ਤੇ ਛੱਡੀਆਂ ਜਾਂਦੀਆਂ ਨੇ। ਇਹ ਸਿਸਟਮ ਰਸ਼ੀਆ ਨੇ ਬਣਾਇਆ। ਇਸ ਤੋਂ ਪਹਿਲਾਂ ਰਸ਼ੀਆ ਨੇ S300 ਬਣਾਇਆ ਸੀ, ਜਿਸ ਦੀ ਮਾਰ 300 ਕਿਲੋਮੀਟਰ ਦੇ ਘੇਰੇ ਵਿੱਚ ਸੀ। ਇੱਥੋਂ ਤੱਕ ਕਿ ਰਸ਼ੀਆ ਨੇ S500 ਵੀ ਬਣਾਇਆ, ਪਰ ਸਾਡੇ ਕੋਲ S400 ਹੈ ਤੇ ਇਹ ਸਿਸਟਮ ਦੁਨੀਆ ਦਾ ਸਭ ਤੋਂ ਵਧੀਆ ਡਿਫੈਂਸ ਸਿਸਟਮ ਮੰਨਿਆ ਜਾਂਦਾ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਡਿਫੈਂਸ ਸਿਸਟਮ ਦੀ ਇੰਨੀ ਚੜ੍ਹਾਈ ਕਿਉਂ ਹੈ? ਪਹਿਲਾਂ ਤਾਂ ਇਹ ਹੈ ਕਿ ਇਸ ਨੂੰ ਕਿਤੇ ਵੀ ਲਿਜਾਇਆ ਜਾ ਸਕਦਾ ਹੈ ਤੇ ਇਹ 5 ਮਿੰਟਾਂ ਦੇ ਵਿੱਚ ਰੈਡੀ ਟੂ ਵਰਕ ਹੋ ਜਾਂਦਾ ਹੈ। ਇਸ ਦੇ ਚਾਰ ਹਿੱਸੇ ਨੇ। ਪਹਿਲੇ ਭਾਗ ਦੇ ਵਿੱਚ ਰਡਾਰ ਹੈ। ਰਡਾਰ ਇੰਟੈਲੀਜੈਂਸ ਦਾ ਕੰਮ ਕਰਦਾ ਹੈ। 600 ਕਿਲੋਮੀਟਰ ਦੇ ਵਿੱਚ ਉਸਨੇ ਹਰ ਚੀਜ਼ ਦੀ ਸ਼ਨਾਖਤ ਕਰਨੀ ਹੈ, ਮਿਜ਼ਾਈਲ, ਡਰੋਨ, ਹਰ ਚੀਜ਼ ਨੂੰ ਡਿਟੈਕਟ ਕਰਨਾ ਹੈ। ਦੂਜਾ ਕੰਮ ਹੈ ਫਾਇਰ ਕੰਟਰੋਲ। ਇਸ ਨੇ ਇਹ ਪਤਾ ਲਗਾਉਣਾ ਹੈ ਕਿ ਦੁਸ਼ਮਣ ਕਿਸ ਹਿੱਸੇ ਦੇ ਵਿੱਚ ਅਟੈਕ ਕਰਨ ਲਈ ਤਿਆਰ ਹੈ। ਉਸ ਦੀ ਕਮਾਂਡ ਉਸਨੇ ਅਗਲੇ ਹਿੱਸੇ ਨੂੰ ਦੇਣੀ ਹੈ। ਅਗਲਾ ਹਿੱਸਾ ਹੈ ਮਿਜ਼ਾਈਲ। ਫਿਰ ਮਿਜ਼ਾਈਲ ਤਾਂ ਕੰਮ ਕਰਨ ਲਈ ਰੈਡੀ ਹੋ ਜਾਂਦੀ ਹੈ ਤੇ ਚੌਥਾ ਹਿੱਸਾ ਹੁੰਦਾ ਹੈ ਕਮਾਂਡ ਪੋਸਟ। ਉਸਨੇ ਨਿਸ਼ਾਨਾ ਚੈੱਕ ਕਰਨਾ ਹੁੰਦਾ ਹੈ ਕਿ ਨਿਸ਼ਾਨਾ ਸਹੀ ਜਗ੍ਹਾ ਤੇ ਲੱਗਿਆ ਜਾਂ ਨਹੀਂ। ਸੋ ਇਹ ਮੇਨ ਚਾਰ ਪਾਰਟ ਨੇ ਜੋ ਇਸ ਨੂੰ ਬਹੁਤ ਹੀ ਖਾਸ ਬਣਾਉਂਦੇ ਨੇ। ਜਿਵੇਂ ਕਿ ਪਹਿਲਾਂ ਦੱਸਿਆ ਕਿ ਇਸ ਦੀ ਮਾਰ 400 ਕਿਲੋਮੀਟਰ ਹੈ ਤੇ 600 ਕਿਲੋਮੀਟਰ ਤੱਕ ਇਹ ਇੰਟੈਲੀਜੈਂਸ ਕਲੈਕਟ ਕਰਦਾ ਹੈ। 30 ਕਿਲੋਮੀਟਰ ਉਚਾਈ ਤੱਕ ਇਸ ਦੀ ਮਾਰ ਹੈ ਤੇ ਆਪਣੇ ਘੇਰੇ ਅੰਦਰ ਆਉਣ ਵਾਲੀਆਂ 70 ਚੀਜ਼ਾਂ ਨੂੰ ਇਹ ਤਬਾਹ ਕਰ ਸਕਦਾ ਹੈ। -50 ਡਿਗਰੀ ਤੇ ਵੀ ਇਹ ਕੰਮ ਕਰਦਾ ਹੈ। ਜਿਸ ਵੀ ਦੇਸ਼ ਕੋਲ S400 ਹੈ, ਉਹ ਦੇਸ਼ ਕਦੇ ਵੀ ਹਾਰ ਨਹੀਂ ਸਕਦਾ। ਇਸ ਕਾਰਨ ਅਮਰੀਕਾ ਇਸ ਡਿਫੈਂਸ ਸਿਸਟਮ ਦਾ ਵਿਰੋਧ ਵੀ ਕਰਦਾ ਹੈ। ਇਸ ਵਿੱਚ ਇੱਕ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਡਿਫੈਂਸ ਸਿਸਟਮ ਨੂੰ ਇੱਕ ਡਰੋਨ ਤਬਾਹ ਕਰ ਸਕਦਾ ਹੈ, ਜਿਸ ਦਾ ਨਾਮ ਹੈ ਹਾਰਪੀ ਡਰੋਨ, ਜਿਸ ਬਾਰੇ ਅਸੀਂ ਆਪਣੀ ਪੁਰਾਣੀ ਵੀਡੀਓ ਦੇ ਵਿੱਚ ਵੀ ਜਾਣਕਾਰੀ ਸਾਂਝੀ ਕੀਤੀ ਸੀ। ਤੇ ਵੱਡੀ ਗੱਲ ਇਹ ਹੈ ਕਿ ਇਹ ਡਰੋਨ ਵੀ ਸਿਰਫ ਭਾਰਤ ਕੋਲ ਹੀ ਹੈ। ਇਹਦੇ ਨਾਲ ਹੀ ਜੇ ਗੱਲ ਕਰੀਏ ਤੇ ਪਾਕਿਸਤਾਨ ਕੋਲ ਕਿਸ ਤਰ੍ਹਾਂ ਦੀ ਟੈਕਨੋਲੋਜੀ ਹੈ, ਤਾਂ ਪਾਕਿਸਤਾਨ ਕੋਲ S300 ਹੈ, ਜੋ ਸਾਡੇ ਨਾਲੋਂ ਇੱਕ ਜਨਰੇਸ਼ਨ ਪੁਰਾਣੀ ਟੈਕਨੋਲੋਜੀ ਹੈ, ਜੋ ਕਿ ਚੀਨ ਦੁਆਰਾ ਬਣਾਈ ਗਈ ਹੈ। ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਸਾਂਝਾ ਕਰੋ। ਧੰਨਵਾਦ।